ਨਵੇਂ ਬਣੇ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੁਣ ਪੁਰਾਣੇ ਟਕਸਾਲੀ ਅਕਾਲੀਆਂ ਨੂੰ ਮਿਲ ਰਹੇ ਨੇ ਤੇ ਅਕਾਲੀ ਦਲ ਨੂੰ ਮਜ਼ਬੂਤ ਕਰ ਰਹੇ ਨੇ। ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪਹੁੰਚੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਬੀਤੇ ਸਮੇਂ ਤੋਂ ਨਾਰਾਜ਼ ਹੋਏ ਟਕਸਾਲੀ ਆਗੂਆਂ ਨੂੰ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ ਤੇ ਉਹਨਾਂ ਨਾਲ ਵੀ ਰਾਬਤਾ ਕਾਇਮ ਕੀਤਾ ਜਾਵੇਗਾ ਜੋ ਕਿ ਲੰਬੇ ਸਮੇਂ ਤੋਂ ਹਾਸ਼ੀਏ ਤੇ ਧੱਕੇ ਗਏ ਨੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਬਾਰੇ ਪਾਰਟੀ ਪਲੇਟਫਾਰਮ ਤੇ ਵਿਚਾਰਿਆ ਜਾਏਗਾ। ਇਸ ਮੌਕੇ ਜਦੋਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵਰਤੇ ਜਾਣ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਹੈ ਕਿ ਜੇਕਰ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨਾ ਪਿਆ ਤਾਂ ਅਦਾਲਤਾਂ ਦੇ ਵਿੱਚ ਇਸ ਦਾ ਜਵਾਬ ਦਿੱਤਾ ਜਾਏਗਾ।
ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਨਾਲ ਹੀ ਇੱਥੇ ਜਾਂਦਿਆਂ ਜਾਂਦਿਆਂ ਰੁਕੇ ਹਾਂ। ਸੰਗਤ ਨੇ ਇੱਥੇ ਸਨਮਾਨ ਕੀਤਾ। ਫਤਿਹਗੜ੍ਹ ਸਾਹਿਬ ਦੇ ਕੁਝ ਵੀਰ ਇੱਥੇ ਬਾਹਰ ਬਾਈਪਾਸ ਤੇ ਮਿਲਣ ਵਾਸਤੇ ਆਏ ਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਜੀ। ਦੇਖੋ, ਅਸੀਂ ਪੰਥ ਦਾ, ਪੰਜਾਬੀਆਂ ਦਾ ਸਹਿਯੋਗ ਲਾਂਗੇ। ਇਹ ਸਾਡੇ ਪੰਜਾਬੀ ਸਾਥ ਦਿੰਦੇ ਨੇ, ਪੰਥ ਸਾਥ ਦਿੰਦਾ, ਸਾਨੂੰ ਅਸੀਂ ਇਕੱਲੇ ਸਮਰੱਥ ਹਾਂ ਜੀ।
ਇੱਕ ਅਕਾਲੀ ਦਲ ਨੂੰ ਲੈ ਕੇ ਚਰ
ਅੱਜ ਹਰਿੰਦਰ ਖਾਲਸਾ ਵੀ ਸ਼ਾਮਲ ਹੋ ਰਿਹਾ ਅੱਜ।
ਹਾਂਜੀ, ਤੇ ਜਾ ਰਹੇ ਹਾਂ ਅਸੀਂ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਅਸੀਂ ਜਿੰਨੇ ਵੀ ਸਾਡੇ ਜਿਹੜੇ ਟਕਸਾਲੀ ਪਰਿਵਾਰ ਹੈ, ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ, ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ ਜੀ।
ਦੋ ਹਜ਼ਾਰ ਸਤਾਈ ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ?
ਉਹ ਪਾਰਟੀ ਪਲੇਟਫਾਰਮ ਤੇ ਗੱਲ ਕਰਾਂਗੇ ਜੀ।
ਇੱਕ ਅਕਾਲੀ ਦਲ ਦਾ ਚਰਚਾ ਚੱਲਦੀ ਵੀ ਅਕਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜਾਂ ਨੋਟਿਸ ਕੀਤੇ ਜਾਣਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਨਹੀਂ ਕਰਦੇ ਹੁੰਦੇ ਜੀ, ਜਦੋਂ ਕਰਨਗੇ ਫਿਰ ਅਸੀਂ ਜਵਾਬ ਦਾ ਵਾ ਕੋਰਟ ਜਾਂ ਕਮਿਸ਼ਨ ਕੋਲ ਹੀ ਦੇਵਾਂਗੇ ਜੀ।
Jagbani ਟੀਵੀ ਲਈ ਜਗਦੇਵ ਸਿੰਘ ਦੀ ਰਿਪੋਰਟ।